ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਤੋਂ ਇਹ ਖਬਰ ਸਾਹਮਣੇ ਆਈ ਹੈ, ਜਿੱਥੇ ਬਠਿੰਡਾ ਦੇ ਵਿੱਚ ਕੰਟਰੈਕਟ PRTC ਵਰਕਰ ਯੂਨੀਅਨ ਅਜ਼ਾਦ ਦੀ ਸੂਬਾ ਪੱਧਰੀ ਮੀਟਿੰਗ ਬਠਿੰਡਾ ਡਿਪੂ ਵਿਖੇ ਹੋਈ ਹੈ ਤੇ ਪ੍ਰੈਸ ਨੂੰ ਜਾਣਕਾਰੀ ਦਿੰਦਿਆਂ ਸੂਬਾ ਪ੍ਰਧਾਨ ਜਿਨ੍ਹਾਂ ਦੇ ਵੱਲੋਂ ਇਹ ਦੱਸਿਆ ਗਿਆ ਹੈ ਕਿ ਇੱਥੇ ਇਸ ਮੀਟਿੰਗ ਦੇ ਵਿੱਚ ਠੇਕੇਦਾਰੀ ਸਿਸਟਮ ਦੇ ਤਹਿਤ ਲੰਬੇ ਸਮੇਂ ਤੋਂ ਕੰਮ ਕਰਨ ਤੋਂ ਬਾਵਜੂਦ ਵੀ ਕਾਮਿਆਂ ਨੂੰ ਪੱਕਾ ਨਹੀਂ ਕੀਤਾ ਜਾ ਰਿਹਾ, ਬਲਕਿ ਮਹੀਨੇ ਦੀ ਬਣਦੀ ਤਨਖਾਹ ਵੀ ਸਮੇਂ ਸਿਰ ਨਹੀਂ ਦਿੱਤੀ ਜਾ ਰਹੀ ਹੈ। ਤੇ ਮਾਨਯੋਗ ਹਾਈ ਕੋਰਟ ਦੇ ਵੱਲੋਂ ਨੌਕਰੀਆਂ ਅ, ਬਹਾਲ ਕੀਤੇ ਵਰਕਰ ਦੇ ਕੇਸ ਜਿੱਤਣ ਦੇ ਬਾਵਜੂਦ ਵੀ ਕੁਝ ਸਾਥੀਆਂ ਨੂੰ ਡਿਊਟੀ ਤੇ ਨਹੀਂ ਲਗਾਇਆ ਜਾ ਰਿਹਾ, ਬਲਕਿ ਇਸ ਦੇ ਉਲਟ ਕੱਚੇ ਕਾਮਿਆਂ ਨੂੰ ਬਲੈਕ ਲਿਸਟ ਕਰਕੇ ਘਰ ਭੇਜਿਆ ਜਾ ਰਿਹਾ ਤੇ ਬਿਨਾਂ ਕਿਸੇ ਕਾਰਨ ਤੋਂ ਅਪੀਲ ਰਿਜੈਕਟ ਕਰਕੇ ਘਰੇ ਬਿਠਾਇਆ ਜਾ ਰਿਹਾ ਤੇ ਠੇਕੇਦਾਰੀ ਸਿਸਟਮ ਕਾਰਨ ਵਰਕਰਾਂ ਦਾ ਭਵਿੱਖ ਧੁੰਦਲਾ ਪਿਆ ਹੋਇਆ। ਪੀਆਰਟੀਸੀ ਗਲਤ ਤਰੀਕੇ ਦੇ ਨਾਲ ਕਿਲੋਮੀਟਰ ਸਕੀਮ ਬੱਸਾਂ ਪਾ ਰਹੀ ਹੈ ਤੇ ਆਜ਼ਾਦ ਜਥੇਬੰਦੀ ਦੇ ਵੱਲੋਂ ਮੈਨੇਜਮੈਂਟ ਦੀਆਂ ਵਰਕਰ ਮਾਰੂ ਨੀਤੀਆਂ, ਟਰਾਂਸਪੋਰਟ ਮਾਰੂ ਨੀਤੀਆਂ ਦਾ ਪੂਰਨ ਅ, ਵਿਰੋਧ ਕੀਤਾ ਜਾ ਰਿਹਾ। ਤੇ ਇਸ ਦੇ ਨਾਲ ਹੀ ਆਲ ਇੰਡੀਆ ਦੇਸ਼ ਪੱਧਰ ਦੀ ਦਸ ਟ੍ਰੇਡ ਯੂਨੀਅਨ, ਪੰਜ ਦਰਜਨ ਤੋਂ ਵੱਧ ਆਲ ਇੰਡੀਆ ਦੀਆਂ ਕਰਮਚਾਰੀਆਂ ਫੈਡਰੇਸ਼ਨਸ ਦੇ ਵੱਲੋਂ ਘੱਟੋ ਘੱਟ ਸਕੇਲ ਮੁਤਾਬਕ ਯਾਨੀ ਕਿ ਛੱਬੀ ਹਜ਼ਾਰ ਤੋਂ ਛੱਤੀ ਹਜ਼ਾਰ ਪ੍ਰਤੀ ਮਹੀਨਾ ਲਾਗੂ ਕਰਵਾਉਣ ਦੇ ਲਈ ਜਿਹੜਾ ਸੰਘਰਸ਼ ਹੈ ਉਹ ਕੀਤਾ ਜਾ ਰਿਹਾ ਤੇ ਇਸੇ ਦੇ ਤਹਿਤ ਹੁਣ ਇਹਨਾਂ ਦੇ ਵੱਲੋਂ ਜਿਹੜੀ ਮੀਟਿੰਗ ਹੈ ਇਹ ਕੀਤੀ ਗਈ ਹੈ। ਤੇ ਇਸੇ ਦਰਮਿਆਨ ਇਹ ਕਿਹਾ ਗਿਆ ਕਿ ਜਿਹੜਾ ਕਿਲੋਮੀਟਰ ਸਕੀਮ ਦੇ ਤਹਿਤ ਬੱਸਾਂ ਬੰਦ ਕਰਵਾਈਆਂ ਜਾਣ ਤੇ ਵੀਹ ਮਈ ਨੂੰ ਪੀਆਰਟੀਸੀ ਦੇ ਵਿੱਚ ਜਿਹੜੀ ਮੁਕੰਮਲ ਹੜਤਾਲ ਕੀਤੇ ਜਾਣ ਦਾ ਵੀ ਐਲਾਨ ਕਰ ਦਿੱਤਾ ਗਿਆ। ਪੀਆਰਟੀਸੀ ਮੈਨੇਜਮੈਂਟ ਨੇ ਪੰਜਾਬ ਸਰਕਾਰ ਨੂੰ ਚੇਤਾਵਨੀ ਦਿੱਤੀ ਹੈ ਤੇ ਬਠਿੰਡਾ ਡਿਪੂ ਦੇ ਮੇਨ ਗੇਟ ਤੇ ਪੀਆਰਟੀਸੀ ਮੈਨੇਜਮੈਂਟ ਤੇ ਪੰਜਾਬ ਸਰਕਾਰ ਦੇ ਖਿਲਾਫ ਠੇਕੇਦਾਰੀ ਸਿਸਟਮ ਖਤਮ ਕਰਨ ਸੰਬੰਧੀ ਜ਼ੋਰਦਾਰ ਨਾਅਰੇਬਾਜ਼ੀ ਕੀਤੀ ਗਈ ਹੈ।
ਇਹ ਪ੍ਰਧਾਨ ਜੀ, ਕੀ ਨਾਮ ਹੈ ਜੀ? ਕਿਹੜੀ ਯੂਨੀਅਨ ਹੈ, ਕੀ ਮਾਮਲਾ?
ਮੇਰਾ ਨਾਮ ਹਰਵੰਸ ਸਿੰਘ ਭੋਲਾ ਜੀ, ਪੀਆਰਟੀਸੀ ਵਰਕਰ ਯੂਨੀਅਨ ਅਜ਼ਾਬ ਆਜ਼ਾਦ ਸੂਬਾ ਕਾਰਜਕਾਰੀ ਪ੍ਰਧਾਨ ਹੈ ਜੀ।
ਅਹ ਕੀ ਮਾਮਲਾ ਜਿਹੜਾ ਪ੍ਰਦਰਸ਼ਨ?
ਮਾਮਲਾ ਸਾਡਾ ਇਹ ਹੈ ਜੀ, ਸਾਡੇ ਸਾਥੀ ਅਹ ਮੰਨ ਲਓ ਕੋਈ ਰਿਪੋਰਟਾਂ ਵਾਲੇ ਬਲੈਕ ਲਿਸਟ ਕੀਤੇ ਬੰਦੇ ਜਾਂ ਸਾਡੇ ਹਾਈ ਕੋਰਟ ਚੋਂ, ਮਾਨਯੋਗ ਹਾਈ ਕੋਰਟ ਚੋਂ ਕੇਸ ਜਿੱਤ ਚੁੱਕੇ ਬੰਦੇ ਆ ਜਿਹੜੇ, ਉਹ ਵੀ ਰਹਿੰਦੇ ਆ ਡਿਊਟੀ ਪੈਣ ਕੰਨੀਓਂ। ਤਿੰਨ ਸਾਲ ਹੋ ਗਏ ਲਗਾਤਾਰ ਮੈਨੇਜਮੈਂਟ ਲਾਰੇ ਲਾ ਰਹੀ ਹੈ, ਉਹਨਾਂ ਨੂੰ ਡਿਊਟੀ ਤੇ ਨਹੀਂ ਪਾ ਰਹੀ। ਜਿਹੜੇ ਬੰਦੇ ਇਹ ਗਲਤ ਕੰਡੀਸ਼ਨਾਂ ਲਾ ਕੇ ਸਾਡੇ ਸਾਥੀ ਆ, ਦੇਖ ਲਓ ਕਿੰਨੇ ਖੜੇ ਨੇ, ਇਹ ਸਾਰੇ ਅਪੀਲ ਰਿਜੈਕਟਾਂ ਵਾਲੇ ਆ। ਕਿਸੇ ਦੀ ਦਸ ਰੁਪਏ ਦੀ ਰਿਪੋਰਟ ਹੈ, ਕਿਸੇ ਦੀ ਵੀਹ ਰੁਪਏ ਦੀ ਰਿਪੋਰਟ ਹੈ ਤੇ ਸਰਕਾਰ ਨੇ ਇਹ ਮੰਗ ਮੰਨੀ ਹੋਈ ਹੈ ਜੀ ਵੀ ਅਸੀਂ ਸਾਰੇ ਸਾਥੀਆਂ ਨੂੰ ਇੱਕ ਮੌਕਾ ਦੇਣਾ ਹੈ, ਪਰ ਉਹ ਦੇ ਨਹੀਂ ਰਹੇ, ਨਵੀਂ ਭਰਤੀ ਕਰ ਰਹੇ ਹੈ। ਹੁਣ ਅਸੀਂ ਅੱਜ ਇਹ ਮੀਟਿੰਗ ਇੱਥੇ ਬਠਿੰਡਾ ਦੇ ਵਿੱਚ ਸੂਬਾ ਪੱਧਰੀ ਮੀਟਿੰਗ ਕੀਤੀ ਹੈ। ਸਾਡੇ ਸੂਬਾ ਪ੍ਰਧਾਨ ਜਸਮੇਰ ਸਿੰਘ ਜੀ ਦੇ ਕਹਿਣ ਤੇ ਇਹ ਮੀਟਿੰਗ ਹੋਈ ਹੈ ਜੀ। ਹੁਣ ਅਸੀਂ ਅਗਲੇ ਪ੍ਰੋਗਰਾਮ ਉਲੀਕਾਂਗੇ ਜੀ। ਅਸੀਂ ਇਹ ਮੈਨੇਜਮੈਂਟ ਨੂੰ ਚੇਤਾਵਨੀ ਦਿੰਦੇ ਆ ਵੀ ਸਾਡੇ ਜਿਹੜੇ ਸਾਥੀ ਨੇ ਇਹ ਸਾਰੇ ਜਿਹੜੇ ਅਪੀਲ ਰਿਜੈਕਟਾਂ ਵਾਲੇ ਆ ਜਾਂ ਹਾਈ ਕੋਰਟ ਵਾਲੇ ਆ, ਜਿੰਨੇ ਵੀ ਹੈ, ਨਵੀਂ ਭਰਤੀ ਕਰਨ ਤੋਂ ਪਹਿਲਾਂ ਇਹਨਾਂ ਸਾਥੀਆਂ ਨੂੰ ਪਾਇਆ ਜਾਵੇ ਤੇ ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਆਪਦਾ ਕੋਈ ਸੰਘਰਸ਼ ਵਿੱਢਾਂਗੇ।
ਸਰਕਾਰ ਦੀ ਭੂਮਿਕਾ ਨੂੰ ਕਿਵੇਂ ਦੇਖਦੇ ਹੋ? ਸਰਕਾਰ ਇੱਕ
ਸਰਕਾਰ ਦੀ ਤਾਂ ਜੀ ਭੂਮਿਕਾ, ਸਰਕਾਰ ਤਾਂ ਅ, ਝੂਠ ਮਾਰ ਰਹੀ ਹੈ, ਗੱਪ ਮਾਰ ਰਹੀ ਹੈ। ਅਸੀਂ ਇੰਨੀਆਂ ਨੌਕਰੀਆਂ ਦੇ ਦਿੱਤੀਆਂ, ਸਾਨੂੰ ਤਾਂ ਵੀਹ ਸਾਲ ਹੋ ਗਏ, ਸਾਨੂੰ ਤਾਂ ਪੱਕਾ ਕੀਤਾ ਨਹੀਂ ਜੀ। ਅਸੀਂ ਹਾਈ ਕੋਰਟ ਚੋਂ ਕੇਸ ਵੀ ਜਿੱਤ ਗਏ, ਸਾਡੇ ਪ੍ਰਧਾਨ ਜੀ ਵੀ ਜਿੱਤੇ ਹੋਏ ਨੇ ਵੀ ਜਿੱਤੇ, ਸਾਨੂੰ ਤਾਂ ਉਹਨਾਂ ਨੂੰ ਨਹੀਂ ਇਹਨਾਂ ਨੇ ਡਿਊਟੀ ਤੇ ਪਾਇਆ, ਪੱਕੀ ਭਰਤੀ ਇਹਨਾਂ ਨੇ ਕਿਹੜੀ, ਇਹ ਤਾਂ ਝੂਠ ਮਾਰ ਰਹੇ ਆ ਜੀ ਸਭ।
ਦੇ।
ਉਹ ਰਹਿੰਦੇ ਆ, ਕੁਝ ਵਰਕਰ ਰਿਪੋਰਟਾਂ ਵਾਲੇ ਆ, ਜਿਹੜਾ ਨੇ ਧੱਕੇ ਨਾਲ ਰਿਪੋਰਟ ਕਰਕੇ, ਯਾਨੀ ਜ਼ਬਰਦਸਤੀ ਰਿਪੋਰਟ ਕਰਕੇ ਜਿਨ੍ਹਾਂ ਨੂੰ ਬਾਹਰ ਕੱਢਿਆ ਹੋਇਆ ਹੈ ਔਰ ਅਪੀਲਾਂ ਰਿਜੈਕਟ ਨੇ, ਉਹਨਾਂ ਨੂੰ ਡਿਊਟੀ ਤੇ ਪਾਉਣ ਦਾ। ਤੇ ਜੇ ਇਹ ਸਰਕਾਰ ਜਿਹੜੀ ਤੁਸੀਂ ਗੱਲ ਕਰ ਰਹੇ ਸੀ, ਸਰਕਾਰ ਦਾ ਅੰਤਰ ਦੇਖਣਾ ਵੀ ਅੰਤਰ ਹੈਗਾ ਇਹਨਾਂ ਦਾ, ਜੇ ਨਹੀਂ ਹੈ ਅਸੀਂ ਤਾਂ ਲੜਨ ਵਾਸਤੇ ਤਿਆਰ ਹਾਂ। ਅਸੀਂ ਟਾਈਮ ਦੇ ਰਹੇ ਹਾਂ ਸਰਕਾਰ ਨੂੰ, ਜੇ ਨਹੀਂ ਟਾਈਮ ਤੇ ਜੇ ਸਰਕਾਰ ਨੇ ਨਹੀਂ ਮੰਨਣਾ ਤਾਂ ਫਿਰ ਲੜਨਾ ਸਾਡੇ ਮਜਬੂਰੀ ਹੈ।
ਬਦਲਾਅ ਨੂੰ ਕਿਵੇਂ ਦੇਖਦੇ ਹੋ? ਕਹਿੰਦੇ ਸੀ ਬਦਲਾਅ ਹੋਊਗਾ ਜਦੋਂ ਸਾਡੀ ਸਰਕਾਰ ਬਣੂਗੀ ਆਮ ਆਦਮੀ
ਦੇਖੋ, ਬਦਲਾਅ ਤਾਂ ਇਸ ਤਰ੍ਹਾਂ ਹੈ ਜੀ, ਬਦਲਾਅ ਜੇ ਕਰਿਆ ਹੋਇਆ ਦਿਖੂਗਾ ਤਾਂ ਹੀ ਆਪਾਂ ਕਹਿ ਸਕਦੇ ਹਾਂ। ਬਦਲਾਅ ਤਾਂ ਤਾਂ ਕਹਾਂਗੇ ਜੇ ਸਾਡੇ, ਅਸੀਂ ਤਾਂ ਕੰਮ ਕਰਨ ਵਾਲੇ ਹਾਂ, ਸਾਡਾ ਵਰਕਰ ਜਿਹੜਾ ਅਜੇ ਬਾਹਰ ਬੈਠਿਆ ਹੈ, ਜਿਨ੍ਹਾਂ ਦੀ ਧੱਕੇ ਨਾਲ ਰਿਪੋਰਟਾਂ ਕਰ ਕਰਕੇ ਬਾਹਰ ਕੱਢੇ ਗਏ ਹੈ, ਔਰ ਆਉਣ ਵਾਲੀ ਜਿਹੜੀ ਵੀਹ ਤਰੀਕ ਨੂੰ ਇੱਕ ਇੰਡੀਆ ਲੈਵਲ ਤੇ ਹੜਤਾਲ ਹੋਣ ਜਾ ਰਹੀ ਹੈ, ਉਸ ਦੇ ਵਿੱਚ ਅਸੀਂ ਬਰਾਬਰ ਹਿੱਸੇਦਾਰ ਹੋਵਾਂਗੇ, ਹੜਤਾਲ ਕਰਾਂਗੇ। ਵੀਹ ਮਈ ਨੂੰ ਆਲ ਇੰਡੀਆ ਦੀ ਹੜਤਾਲ ਹੈ, ਉਹਦੇ ਵਿੱਚ ਵੀ ਅਸੀਂ ਸਾਡੀ ਹੜਤਾਲ ਪੱਕੀ ਹੋ ਗਈ ਆਜ਼ਾਦ ਜਥੇਬੰਦੀ ਵੱਲੋਂ।
ਇਹਨਾਂ ਨੇ ਤਾਂ ਕਿਹਾ ਸੀ ਕਿ ਸਾਡੀ ਸਰਕਾਰ ਜੇ ਆਉਂਦੀ ਹੈ ਤੇ ਸਾਡਾ ਹਰਾ ਪੈਨ ਪਹਿਲਾਂ ਇਹ ਕੱਚੇ ਕੰਮ ਨੂੰ ਪੱਕੇ ਕਰਨ ਤੇ।
ਅਸੀਂ ਤਾਂ ਦੇਖੋ ਦੋ ਚੀਜ਼ਾਂ ਨੇ ਜੀ ਇਹਦੇ 'ਚ, ਜੇ ਉਹ ਚਲਾ ਦੇਣ ਤਾਂ ਵਧੀਆ ਗੱਲ ਹੈ, ਨਹੀਂ ਦੂਜੀ ਸਰਕਾਰਾਂ ਦਾ ਹਾਲ ਹੋਇਆ ਇਹਨਾਂ ਦਾ ਉਹੀ ਹੋ ਜਾਣਾ। ਹੁਣ ਲੋਕਾਂ ਨੇ ਚੋਣ ਤਾਂ ਲੋਕਾਂ ਨੇ ਕਰਨੀ ਆ ਜੀ, ਜੇ ਲੋਕਾਂ ਨੂੰ ਫਰਕ ਦਿਖਿਆ, ਫਰਕ ਪਾਣਗੇ ਤਾਂ ਵਧੀਆ ਗੱਲ ਹੈ, ਨਹੀਂ ਪਾਣਗੇ ਜਿੱਥੇ ਦੂਜੇ ਨੇ ਉੱਥੇ ਇਹ ਚਲੇ ਜਾਣਗੇ।
ਆ- ਆਮ ਆਦਮੀ ਪਾਰਟੀ ਦੀ ਸਰਕਾਰ ਬਣਾਉਣ 'ਚ ਜਿਹੜਾ ਮੁਲਾਜ਼ਮਾਂ ਦਾ ਬਹੁਤ ਵੱਡਾ ਉਹ ਯੋਗਦਾਨ ਸੀ, ਇੱਥੋਂ ਤੱਕ ਕਿ ਬਠਿੰਡੇ ਵਾਲਿਆਂ ਨੇ ਤਾਂ ਲੱਡੂ ਵੀ ਵੰਡੇ ਸੀ। ਪਰ
ਦੇਖੋ ਜੀ, ਜਿਹੜੀ ਤੁਸੀਂ ਗੱਲ ਕਰ ਰਹੇ ਆ, ਅਸੀਂ ਖੁਦ ਆਪ ਆਜ਼ਾਦ ਜਥੇਬੰਦੀ ਨੇ ਨਾ ਪੂਰਾ ਡਟ ਕੇ ਸਾਥ ਦਿੱਤਾ ਸੀ, ਕਿਉਂਕਿ ਸਾਡੇ ਕੋਲ ਕੋਈ ਬਦਲ ਨਹੀਂ ਸੀ, ਸਾਨੂੰ ਆਸ ਸੀ ਵੀ ਸ਼ਾਇਦ ਇਹ ਕੁਝ ਕਰਨਗੇ। ਤਾਂ ਅਸੀਂ ਵੀ ਇਹੀ ਅਪੀਲ ਕਰਦੇ, ਜਾਂ ਤਾਂ ਕਰੋ, ਜੇ ਨਹੀਂ ਕਰਨਾ ਫਿਰ ਜੋ ਦੂਜਿਆਂ ਨੇ ਕਰਿਆ ਇਹਨਾਂ 'ਚ ਤਾਂ ਕੋਈ ਫਰਕ ਹੈ ਹੀ ਨਹੀਂ।
ਅੱਜ ਅੱਜ ਤੱਕ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ?
ਅੱਜ ਤੱਕ ਦਾ ਦੇਖੋ ਕੁਛ ਤਾਂ ਥੋੜਾ ਬਹੁਤ ਉੱਨੀ ਵੀਹ ਦਾ ਫਰਕ ਹੈਗਾ, ਅਜੇ ਜ਼ਿਆਦਾ ਫਰਕ ਨਹੀਂ ਹੈਗਾ, ਉੱਨੀ ਵੀਹ ਦਾ ਹੀ ਕਹਿ ਸਕਦੇ ਆ, ਕੋਈ ਜ਼ਿਆਦਾ ਫਰਕ ਨਹੀਂ ਹੈਗਾ।